ਲਗਾਤਾਰ ਹੀ ਫਰੀਦਕੋਟ ਦੇ ਅੰਦਰ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਚੋਰਾਂ ਵੱਲੋਂ ਘਰਾਂ ਤੋਂ ਇਲਾਵਾ ਸਕੂਲਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਇੱਥੇ ਤੱਕ ਕਿ ਚੋਰਾਂ ਵੱਲੋਂ ਸ਼ਮਸ਼ਾਨ ਘਾਟ ਤੱਕ ਵੀ ਨਹੀਂ ਬਖਸ਼ੇ ਜਾ ਰਹੇ। ਇਸੇ ਲੜੀ ਦੇ ਤਹਿਤ ਬੀਤੇ 2-3 ਦਿਨ ਪਹਿਲਾਂ ਫਰੀਦਕੋਟ ਦੇ ਪਿੰਡ ਕੰਮੇਆਣਾ ਦੇ ਸਟੇਡੀਅਮ ਦੇ ਵਿੱਚ ਹੋਈ ਚੋਰੀ ਦੀ ਘਟਨਾ ਸਾਹਮਣੇ ਆਈ। ਉਹਨਾਂ ਦੱਸਿਆ ਕਿ ਬੀਤੇ ਦਿਨੀ ਪਾਣੀ ਵਾਲੀ ਮੋਟਰ, ਹੈਂਡ ਪੰਪ ਅਤੇ ਪਾਣੀ ਦਾ ਕੈਂਪਰ ਚੋਰਾਂ ਵੱਲੋਂ ਚੋਰੀ ਕਰਕੇ ਲੈ ਗਏ ਸਨ, ਜਿਸ ਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਗਈ ਸੀ, ਪਰੰਤੂ ਅੱਜ ਤੱਕ ਪੁਲਿਸ ਵੱਲੋਂ ਮੌਕਾ ਦੇਖਣ ਹੀ ਨਹੀਂ ਆਏ। ਪਰੰਤੂ ਪੁਲਿਸ ਵੱਲੋਂ ਸਾਨੂੰ ਪਾਣੀ ਵਾਲੀ ਮੋਟਰ ਵਾਪਸ ਦੇਣ ਦਾ ਭਰੋਸਾ ਦੇ ਦਿੱਤਾ ਗਿਆ ਹੈ ਅਤੇ ਜਦ ਪੰਚਾਇਤ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਪੁਲਿਸ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਕਰੀਬ 1-1.5 ਸਾਲ ਪਹਿਲਾਂ ਵੀ ਸਕੂਲ ਦੇ ਵਿੱਚੋਂ ਚੌਲਾਂ ਦੀਆਂ ਬੋਰੀਆਂ ਚੋਰਾਂ ਵੱਲੋਂ ਚੋਰੀ ਕਰ ਲਿੱਤੀਆਂ ਗਈਆਂ ਸਨ। ਚੋਰ ਫੜ ਕੇ ਪੁਲਿਸ ਦੇ ਹਵਾਲੇ ਵੀ ਕਰ ਦਿੱਤੇ ਗਏ ਸਨ, ਪਰੰਤੂ ਚੋਰਾਂ ਨੂੰ ਛੱਡ ਦਿੱਤਾ ਗਿਆ ਸੀ ਅਤੇ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਹੋਈ ਚੋਰੀ ਦਾ ਅੱਜ ਤੱਕ ਪੁਲਿਸ ਵੱਲੋਂ ਪਤਾ ਹੀ ਨਹੀਂ ਲਗਾ ਸਕੀ।
ਮੈਂ ਦਰਸ਼ਨਪਾਲ ਸ਼ਰਮਾ ਜੀ, ਮੈਂ ਹੈਂਡਬਾਲ ਕੋਚ ਹਾਂ ਜੀ। ਇੱਥੇ ਕੰਮਿਆਣੇ ਮੇਰਾ ਸੈਂਟਰ ਚੱਲਦਾ। ਇੱਥੇ ਅਸੀਂ ਪਾਣੀ ਛਿੜਕਣ ਵਾਸਤੇ ਨਾ ਇੱਕ ਮੋਟਰ ਦਾ ਪ੍ਰਬੰਧ ਕੀਤਾ ਸੀਗਾ ਜੀ ਪੰਚਾਇਤ ਨੇ ਔਰ ਡੀਐਸਓ ਸਾਹਿਬ ਦੀ ਮਦਦ ਦੇ ਨਾਲ। ਉਹ ਮੋਟਰ ਵੈਲਡਿੰਗ ਕਰਾਉਣ ਵਾਸਤੇ ਅਸੀਂ ਅਜੇ ਕੰਮ ਚੱਲ ਰਿਹਾ ਸੀਗਾ ਤੇ ਸਾਡਾ ਮਤਲਬ ਇਹ ਸੀਗਾ ਵੀ ਅਸੀਂ ਉਹ ਵੈਲਡਿੰਗ ਦੇ ਅੰਡਰ ਰੱਖਣੀ ਸੀ ਉਹ ਮੋਟਰ। ਉਹ ਮੋਟਰ ਇਸੇ ਇਸੇ ਰੂਮ 'ਚ ਲਾ ਕੇ ਰੱਖਤੀ। ਇੱਥੋਂ ਕੋਈ ਸ਼ਰਾਰਤੀ ਅਨਸਰ ਨੇ ਉਹ ਮੋਟਰ ਚਲਾਈ ਹੈ। ਨਾਲ ਇੱਕ ਪਾਣੀ ਦਾ ਕੈਂਪਰ ਸੀ ਸਾਡੇ ਕੋਲੇ 20 ਲੀਟਰ ਵਾਲਾ ਤੇ ਇੱਕ ਸਾਡਾ ਪੰਪ ਸੀ ਹੈਂਡ ਪੰਪ। ਇਹ ਤਿੰਨ ਚੀਜ਼ਾਂ ਇੱਥੋਂ ਚੋਰੀ ਕਰਕੇ ਲੈ ਕੇ ਗਏ ਹੈ। ਪਾਣੀ ਦੀਆਂ ਤੇ ਕੁਝ ਸੋਡੇ ਵਾਟਰ ਦੀਆਂ ਬੋਤਲਾਂ ਔਰ ਕੋਈ ਦਾਰੂ ਪਿਆਲੇ ਦੀਆਂ ਬੋਤਲਾਂ ਵੀ ਇੱਥੇ ਪਈਆਂ ਸੀ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਕੋਈ?
ਹਾਂਜੀ, ਮੈਂ ਪੁਲਿਸ ਨੂੰ ਉਸੇ ਦਿਨ ਹੀ ਕੀਤੀ। ਮੈਂ ਇੱਕ ਐਪਲੀਕੇਸ਼ਨ ਪਹਿਲਾਂ ਦੇ ਕੇ ਆਂਦੀ, ਇੱਕ ਐਪਲੀਕੇਸ਼ਨ ਅਸੀਂ ਕੱਲ੍ਹ ਜ਼ਿਲ੍ਹਾ ਖੇਡ ਅਫਸਰ ਵੱਲੋਂ ਤਸਦੀਕ ਕਰਾ ਕੇ ਦਿੱਤੀ ਹੈ। ਐਸਐਸਪੀ ਸਾਹਿਬ ਦੀ ਨੌਲੇਜ 'ਚ ਵੀ ਲਿਆਂਦਾ।
ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਹੈ?
ਪੁਲਿਸ ਨੇ ਵਾਅਦਾ ਕੀਤਾ ਜੀ, ਪੁਲਿਸ ਦੇ ਜਿਹੜੇ ਐਸਐਚਓ ਸਾਹਿਬ ਹੈ ਥਾਣਾ ਸਦਰ ਦੇ, ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਕੋਚ ਸਾਹਿਬ, ਜਲਦੀ ਤੋਂ ਜਲਦੀ ਤੁਹਾਡੀ ਮੋਟਰ ਅਸੀਂ ਮੁਹੱਈਆ ਕਰਾਵਾਂਗੇ, ਤੁਹਾਡਾ ਸਮਾਨ ਭਾਲ ਕੇ।
ਮੌਕੇ ਤੇ ਆਏ ਸੀ, ਮੌਕਾ ਦੇਖ ਕੇ ਗਏ ਆ?
ਇੱਥੇ ਤਾਂ ਨਹੀਂ ਆਏ ਜੀ, ਮੇਰੇ ਨਾਲ ਫੋਨ ਤੇ ਗੱਲ ਹੋਈ ਸੀ।
ਭਾਈ ਜੀ, ਤੁਹਾਡਾ ਕੀ ਘਟਨਾ ਹੋਈ ਹੈ?
ਮਾਸਟਰ ਗੁਰਚਰਨ ਸਿੰਘ ਸੰਧੂ।
ਤੇ ਕੀ ਘਟਨਾ ਕੀ ਵਾਪਰੀ ਉਹਨੂੰ?
ਮਿਸਿਜ ਮੈਂਬਰ ਪੰਚਾਇਤ। ਤੇ ਲਗਭਗ ਮੇਰਾ ਸਾਲ ਡੇਢ ਸਾਲ ਪਹਿਲਾਂ ਸਾਡੇ ਸਕੂਲ 'ਚ ਚੌਲਾਂ ਦੀਆਂ ਬੋਰੀਆਂ ਚੱਕੀਆਂ ਗਈਆਂ। ਇੱਕ ਮੌਕੇ 'ਤੇ ਬੰਦਾ ਫੜ ਲਿਆ, ਪੁਲਿਸ ਨੂੰ ਫੜਾਤਾ, ਪਰ ਉਹਨਾਂ ਨੇ ਆਪਦੀ ਕਾਰਵਾਈ ਪਤਾ ਨਹੀਂ ਕੀ ਕੀਤੀ ਕੀ ਨਹੀਂ, ਬਾਅਦ 'ਚ ਛੱਡਿਆ ਗਿਆ।
ਤੇ ਹੁਣ ਦਰਸ਼ਨਪਾਲ ਸ਼ਰਮਾ ਜੀ ਕੋਚ ਤੋਂ ਪਤਾ ਲੱਗਿਆ ਵੀ ਇੱਥੇ ਪਾਣੀ ਵਾਲੀ ਮੋਟਰ ਚੋਰੀ ਹੋ ਗਈ। ਜਦੋਂ ਮੈਨੂੰ ਫੋਨ ਤੇ ਦੱਸਿਆ ਵੀ ਸ਼ਾਮ ਦਾ ਟਾਈਮ ਦਿੱਤਾ ਵੀ ਅਸੀਂ ਕਿ ਆਵਾਂਗੇ ਜੀ, ਅਸੀਂ ਆ ਗਏ ਹਾਂ, ਮੌਕਾ ਵੇਖਿਆ, ਪਰ ਇਹਨਾਂ ਦੇ ਦੱਸਣ ਮੁਤਾਬਕ ਐਸਐਸਪੀ ਦੇ ਨੌਲੇਜ ਦੇ ਵਿੱਚ ਲਿਆਂਦਾ, ਪਰ ਹਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਪਰ ਪੁਲਿਸ ਨੇ ਇਹ ਗੱਲ ਕਹਿਤੀ ਐਸਐਚਓ ਸਦਰ ਫਰੀਦਕੋਟ ਨੇ ਵੀ ਤੁਹਾਡੀ ਮੋਟਰ ਛੇਤੀ ਤੋਂ ਛੇਤੀ ਵਾਪਸ ਕਰਾਵਾਂਗੇ।
ਕੀ ਲੱਗਦਾ ਸਰ, ਜਿਸ ਤਰ੍ਹਾਂ ਪਹਿਲਾਂ ਵੀ ਤੁਹਾਨੂੰ ਇਨਸਾਫ ਨਹੀਂ ਮਿਲਿਆ?
ਨਾ ਜੀ ਨਾ, ਜਿਹੜਾ ਇਹ ਪਹਿਲਾਂ ਵੀ ਚੋਰੀ ਹੋਈ ਹੈ, ਹੁਣ ਵੀ ਜਿਹੜੀ ਇਹ ਚੋਰੀ ਹੋਈ ਹੈ, ਇਹ ਸਭ ਨਸ਼ੇ ਵਾਲੇ ਆ ਜੀ। ਨਸ਼ਾ ਪੱਤਾ ਕਰਦੇ ਆ, ਚੀਜ਼ਾਂ ਚੱਕ ਜਾਂਦੇ ਆ, ਇਹ ਤਾਂ ਘਰ ਦੇ ਬੱਠਲ ਹੀ ਛੱਡਦੇ ਆ ਆਪਦੇ ਜੀ। ਇਹ ਤਾਂ ਮੰਨ ਲਓ ਤਾਂ ਥੋੜ੍ਹਾ ਜਿਹਾ ਚਿਰ ਹੋ ਗਿਆ, ਸਾਡੇ ਸ਼ਮਸ਼ਾਨ ਘਾਟ 'ਚ ਆ, ਤੁਹਾਡੀ ਬੈਕ ਸਾਈਡ ਹੀ ਆ, ਸ਼ਮਸ਼ਾਨ ਘਾਟ ਦੇ ਵਿੱਚੋਂ ਜਿੱਥੇ ਆਪਾਂ ਮੁਰਦੇ ਨੂੰ ਪਾਉਣੇ ਆ ਲਿਆ ਕੇ, ਉਹਦੀਆਂ ਉਂਗਲਾਂ ਪੱਟ ਲਈਆਂ ਜੀ। ਪਰ ਉਸ ਪੱਟਣੇ ਕਰਕੇ ਦੁਬਾਰੇ ਫੇਰ ਸਾਨੂੰ ਲਾਉਣੀਆਂ ਪਈਆਂ ਜੀ। ਮੈਂ ਉਸ ਸ਼ਮਸ਼ਾਨ ਘਾਟ ਕਮੇਟੀ ਦਾ ਮੈਂਬਰ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਚੋਰ ਫੜੇ ਜਾਣ ਤੇ ਇਨ ਸਕੂਲ ਦੀ ਮੋਟਰ ਜੋ ਹੈਂਡਬਾਲ ਕੋਚ ਸਾਹਿਬ ਦੀ ਚੋਰੀ ਹੋਈ ਆ, ਉਹ ਦਵਾਈ ਜਾਵੇ। ਸਾਡੀ ਇਹੀ ਮੰਗ ਹੈ। ਤੇ ਇੱਕ ਸਾਡੀ ਬੇਨਤੀ ਆ ਪੁਲਿਸ ਨੂੰ ਵੀ ਸ਼ਾਮ ਦੇ ਟਾਈਮ ਮੰਨ ਲਓ ਇਸ ਗਸ਼ਤ ਕਰਨ ਰੋਡ ਤੇ ਜਿਹੜਾ ਕੋਈ ਸਕੂਲ ਦੇ ਵਿੱਚ ਮਿਲਦਾ, ਭਾਵੇਂ ਦੀ ਮੈਂ ਆ, ਉਹਨੂੰ ਪੁੱਛਿਆ ਜਾਵੇ, ਦੱਸ ਭਾਈ ਇੱਥੇ ਇਸ ਵੇਲੇ ਕੀ ਕਰਨ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇੱਥੇ ਚੋਰੀ ਹੋਈ ਆ, ਲਗਭਗ ਇੱਕ ਦੋ ਸਕੂਲ ਹੋਰ ਵੀ ਆ ਪਿੰਡਾਂ ਦੇ, ਉੱਥੇ ਵੀ ਚੋਰੀ ਹੋਈ ਆ। ਕੀ ਲੱਗਦਾ ਤੁਹਾਨੂੰ ਪੁਲਿਸ ਦੀ ਕਾਰਵਾਈ ਦਾ?
ਪੁਲਿਸ ਕਰੇ ਵੀ ਕੀ ਜੀ, ਇਹ ਨਸ਼ਾ ਇੰਨਾ ਵੱਧ ਗਿਆ, ਇਹਨੂੰ ਜਿੰਨਾ ਚਿਰ ਤਾਂ ਵਾਲੀ ਮਛਲੀ ਨੂੰ ਹੱਥ ਨਹੀਂ, ਥੱਲੜੀਆਂ ਮਛਲੀਆਂ ਨੂੰ ਹੱਥ ਪਾਈ ਜਾਂਦੇ ਆ, ਜਿਹੜਾ ਮਗਰਮੱਛ ਆ ਉਹਨੂੰ ਹੱਥ ਪਾਉਂਦੇ ਨਹੀਂ। ਜਿੰਨਾ ਚਿਰ ਉੱਪਰੋਂ ਨਹੀਂ ਬੰਦ ਹੁੰਦਾ ਤੇ ਸਾਰਿਆਂ ਦਾ ਫਾਇਦਾ ਹੋ ਜੂ ਜੇ ਉੱਪਰੋਂ ਬੰਦ ਹੋਊਗਾ। ਮੇਰੀ ਇੱਕ ਬੇਨਤੀ ਇਹ ਆ ਵੀ ਜਿਹੜੀਆਂ ਕੁਆੜ ਦੀਆਂ ਦੁਕਾਨਾਂ ਖੋਲ੍ਹੀਆਂ, ਜੇ ਕਿਤੇ ਸਰਕਾਰੀ ਖੁੱਲ੍ਹ ਜਾਣ ਤੇ ਉਹਨਾਂ ਦੀ ਮੰਗ ਇਹੀ ਹੈ ਵੀ ਜਿਹੜੀ ਕੋਈ ਸਮਾਨ ਵੇਚਣ ਜਾਂਦਾ ਉਹਦੀ ਲਿਖਤ ਪੜਤ ਹੋਵੇ ਤੇ ਚੋਰੀ ਘਟ ਸਕਦੀ ਹੈ। ਸਾਡੀ ਇੱਕੋ ਹੀ ਬੇਨਤੀ ਹੈ।